ਬੱਚੇ ਕਰੀਅਰ ਕਾਉਂਸਲਿੰਗ ਤੇ ਗਾਈਡੈਂਸ ਪ੍ਰਤੀ ਜਿਹੜੇ ਥੋੜਾ ਸੁਚੇਤ ਹੋਣਾ ਚਾਹੁੰਦੇ ਨੇ, ਜਿਹੜਾ ਹੈ ਅ, ਕੁਝ ਐਨਜੀਓਜ਼ ਵੀ ਸਾਹਮਣੇ ਆਈਆਂ ਨੇ ਜਿਹੜੀ ਬੱਚਿਆਂ ਨੂੰ ਫਾਈਨੈਂਸ਼ੀਅਲੀ ਅਸਿਸਟ ਕਰਨਾ ਚਾਹੁੰਦੀਆਂ ਨੇ, ਸਰਵ- ਸਿਵਲ ਸਰਵਿਸਿਜ਼ ਜਾਣਾ ਚਾਹੁੰਦੇ ਨੇ, ਸਰਕਾਰੀ ਨੌਕਰੀ ਬਾਰੇ, ਕਰੀਅਰ ਕਾਉਂਸਲਿੰਗ ਬਾਰੇ ਜਿਹੜਾ ਕੁਝ ਰੇਟ ਦੇ ਵਿੱਚ ਗਿਰਾਵਟ ਆਏਗੀ। ਉਸ ਦੇ ਨਾਲ ਪੁਲਿਸ ਕੋਲ ਵੀ ਜਿਹੜੀ ਹੈ ਇਨਫੋਰਮੇਸ਼ਨ ਆਉਂਦੀ ਹੈ ਤੇ ਬੈਟਰ ਕੋਆਰਡੀਨੇਸ਼ਨ ਜਿਹੜਾ ਹੈ, ਇੱਕ ਜਿਹੜਾ ਹੈ ਵਧੀਆ ਸੁਸਾਇਟੀ ਦੇ ਨਿਰਮਾਣ ਲਈ ਜਿਹੜਾ ਹੈ ਉਹ ਇਹ ਵ- ਵਧੀਆ ਪਹਿਲ ਜਿਹੜੀ ਹੈ, ਐਫਰਟ ਹੋਏਗਾ। ਏਰੀਆ ਹੈ, ਉੱਥੇ ਟੀਚਰਸ ਦੀ ਬੜੀ ਕਮੀ ਹੈ, ਇਹ ਗੱਲ ਸਾਹਮਣੇ ਆਈ। ਸੋ ਕਿਉਂਕਿ ਉੱਥੇ ਟੀਚਰਸ ਦੀ ਕਮੀ ਹੈਗੀ ਹੈ, ਇਸ ਦੇ ਨਾਲ ਹੀ ਬੱਚੇ ਜਿਹੜਾ ਕੁਝ ਕਰਨਾ ਚਾਹੁੰਦੇ ਨੇ, ਕੋਈ ਅਫਸਰ ਬਣਨਾ ਚਾਹੁੰਦਾ ਹੈ, ਕੋਈ ਖੇਡ 'ਚ ਅੱਗੇ ਜਾਣਾ ਚਾਹੁੰਦਾ ਹੈ।
ਪੁਲਿਸ ਆਪਣੇ ਕੰਮਕਾਜ ਕਰਕੇ ਜਾਣੀ ਜਾਂਦੀ ਹੈ, ਤਾਂ ਪੁਲਿਸ ਦੇ ਬਹੁਤ ਸਾਰੇ ਰਵੱਈਏ ਦੇਖਣ ਨੂੰ ਮਿਲਦੇ ਨੇ, ਲੇਕਿਨ ਅੱਜ ਅਸੀਂ ਜਿਹੜੀ ਤੁਹਾਨੂੰ ਗੱਲਬਾਤ ਦਿਖਾਉਣ ਜਾ ਰਹੇ ਹਾਂ, ਇਹ ਤੁਹਾਡੇ ਬੱਚਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ, ਖਾਸ ਕਰਕੇ ਉਹ ਬੱਚੇ ਜਿਹੜੇ ਕਿ ਪਿੰਡਾਂ 'ਚ ਰਹਿੰਦੇ ਨੇ, ਸਰਹੱਦੀ ਪਿੰਡਾਂ 'ਚ ਰਹਿੰਦੇ ਨੇ। ਹੁਣ ਉਹਨਾਂ ਦੇ ਕਰੀਅਰ ਨੂੰ ਬਣਾਉਣ ਵਾਸਤੇ ਪੰਜਾਬ ਪੁਲਿਸ ਮਦਦ ਕਰੇਗੀ। ਜੀ ਹਾਂ, ਯੂਪੀਐਸਸੀ ਤੱਕ ਦੀ ਤਿਆਰੀ ਜਿਹੜੀ ਹੈ ਹੁਣ ਪੰਜਾਬ ਪੁਲਿਸ ਕਰੇਗੀ ਔਰ ਉਸ ਦੇ ਵਿੱਚ ਬੱਚਿਆਂ ਦੀ ਮਦਦ ਕੀਤੀ ਜਾਏਗੀ। ਤਾਂ ਇਹ ਨੇਕ ਉਪਰਾਲਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਔਰ ਅੰਮ੍ਰਿਤਸਰ ਰੂਰਲ ਐਸਐਸਪੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਕਿ ਇਹ ਚੰਗੀ ਪਹਿਲ ਕਦਮੀ ਹੈ। ਤਾਂ ਸਰਦਾਰ ਚਰਨਜੀਤ ਸਿੰਘ ਸੋਹਲ ਸਾਡੇ ਨਾਲ ਮੌਜੂਦ ਨੇ। ਸਰ, ਇਹ ਕੀ ਹੈ ਸਕੀਮ, ਕਿਵੇਂ ਲੋਕ ਫਾਇਦਾ ਲੈ ਸਕਦੇ ਨੇ ਔਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕਰੀਅਰ ਕਾਉਂਸਲਿੰਗ ਜਿਹੜੀ ਹੈ ਹੁਣ ਪੰਜਾਬ ਪੁਲਿਸ ਕਰਿਆ ਕਰੇਗੀ?
ਅ, ਦੇਖੋ ਜੀ, ਇਹਦੇ ਵਿੱਚ ਕਿਉਂਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਸੀ। ਇਸ ਦੇ ਪਹਿਲੇ ਫੇਜ਼ ਦੇ ਵਿੱਚ ਅਸੀਂ ਕਾਫੀ ਮੀਟਿੰਗਸ ਕੀਤੀਆਂ ਨੇ, ਲੋਕਾਂ ਦਾ ਫੀਡਬੈਕ ਲਿਆ ਹੈ ਤੇ ਹੁਣ ਸੰਪਰਕ ਦੋ ਜਿਹੜਾ ਪ੍ਰੋਗਰਾਮ ਹੈ, ਇਸ ਦਾ ਜਿਹੜਾ ਸੈਕੰਡ ਪਾਰਟ ਹੈ, ਉਸ ਦੇ ਵਿੱਚ ਅਸੀਂ ਖੇਡਾਂ ਕਰਵਾਉਣ ਜਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਟੂਰਨਾਮੈਂਟ ਹੋਣਗੇ। ਅਸੀਂ ਕੁਝ ਪਿੰਡਾਂ ਦਾ ਕਲਸਟਰ ਬਣਾ ਕੇ ਉਹਨਾਂ 'ਚ ਟੀਮਾਂ ਜਿਹੜੀਆਂ ਨੇ ਉਹ ਇਹਦੇ ਵਿੱਚ ਆਪਸ 'ਚ ਕੰਪੀਟ ਕਰਨਗੀਆਂ। ਇਸ ਤੋਂ ਇਲਾਵਾ ਜਿਹੜੇ ਬੱਚੇ ਕਰੀਅਰ ਕਾਉਂਸਲਿੰਗ ਤੇ ਗਾਈਡੈਂਸ ਪ੍ਰਤੀ ਜਿਹੜੇ ਥੋੜਾ ਸੁਚੇਤ ਹੋਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਯੂਪੀਐਸਸੀ ਵਰਗੀਆਂ ਪ੍ਰੀਖਿਆਵਾਂ, ਪੀਸੀਐਸ ਵਰਗੀਆਂ, ਇਹਨਾਂ ਬਾਰੇ ਜਾਣਕਾਰੀ ਚਾਹੀਦੀ ਹੈ, ਉਸ ਦੇ ਲਈ ਅਸੀਂ ਚੰਡੀਗੜ੍ਹ ਅ, ਵੱਖੋ ਵੱਖਰੇ ਜਿਹੜੇ ਦੋ ਤਿੰਨ ਕੋਚਿੰਗ ਇੰਸਟੀਚਿਊਟਸ ਹੈ, ਉਹਨਾਂ ਨਾਲ ਅਸੀਂ ਟਾਈ ਅਪ ਵੀ ਕੀਤਾ ਹੈ। ਤੇ ਇਸ ਦੇ ਨਾਲ ਹੀ ਅ, ਜਿਹੜਾ ਹੈ ਅ, ਕੁਝ ਐਨਜੀਓਜ਼ ਵੀ ਸਾਹਮਣੇ ਆਈਆਂ ਨੇ ਜਿਹੜੀ ਬੱਚਿਆਂ ਨੂੰ ਫਾਈਨੈਂਸ਼ੀਅਲੀ ਅਸਿਸਟ ਕਰਨਾ ਚਾਹੁੰਦੀਆਂ ਨੇ। ਅਸੀਂ ਇਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇਹਨਾਂ ਦੇ ਇੱਕ ਸੈਮੀਨਾਰ, ਵੱਖੋ ਵੱਖਰੀਆਂ ਡੇਟਸ ਅਸੀਂ ਫਾਈਨਲਾਈਜ਼ ਕਰ ਰਹੇ ਹਾਂ, ਉਦੋਂ ਅਸੀਂ ਕਰਾਵਾਂਗੇ। ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਜਿਹੜੇ ਇਸ ਖੇਤਰ 'ਚ ਜਾਣਾ ਚਾਹੁੰਦੇ ਨੇ, ਸਰਵ ਸਿਵਲ ਸਰਵਿਸਿਜ਼ 'ਚ ਜਾਣਾ ਚਾਹੁੰਦੇ ਨੇ, ਸਰਕਾਰੀ ਨੌਕਰੀ ਬਾਰੇ, ਕਰੀਅਰ ਕਾਉਂਸਲਿੰਗ ਬਾਰੇ ਜਿਹੜਾ ਕੁਝ ਕੁਝ ਜਾਣਨਾ ਚਾਹੁੰਦੇ ਨੇ, ਉਹਨਾਂ ਸਾਰਿਆਂ ਬਾਰੇ ਅਸੀਂ ਇਹ ਫੈਸਿਲਿਟੇਸ਼ਨ ਜਿਹੜੀ ਹੈ ਪੰਜਾਬ ਪੁਲਿਸ, ਜ਼ਿਲ੍ਹਾ ਅ, ਅੰਮ੍ਰਿਤਸਰ ਦਿਹਾਤੀ ਪੁਲਿਸ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਵੇਗੀ।
ਸਰ, ਇਹ ਕਿਵੇਂ ਮਨ ਚ ਆਇਆ ਕਿ ਇਸ ਨੂੰ ਸ਼ੁਰੂ ਕਰਨਾ ਚਾਹੀਦਾ?
ਅ, ਦੇਖੋ ਜੀ, ਸੰਪਰਕ ਦੋ ਦੇ ਵਿੱਚ ਕਾਫੀ ਜਿਹੜੀ ਅ, ਸਾਨੂੰ ਜਿਹੜਾ ਹੈਗਾ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈ ਕਾਫੀ ਫੰਡਸ ਵੀ ਦਿੱਤੇ ਗਏ ਨੇ ਤੇ ਸਾਨੂੰ ਬਰੋਡ ਏਰੀਆਜ਼ ਵੀ ਦਿੱਤੇ ਗਏ ਨੇ ਕਿ ਪਬਲਿਕ ਨੂੰ ਆਪਾਂ ਕਿਵੇਂ ਐਨਗੇਜ ਕਰਕੇ, ਕਿਉਂਕਿ ਅਲਟੀਮੇਟਲੀ ਜਿਹੜਾ ਹੈ ਪਬਲਿਕ ਜਦੋਂ ਪੁਲਿਸ ਦੇ ਨਾਲ ਜਿਹੜਾ ਹੈ ਐਨਗੇਜਮੈਂਟ ਕਰਕੇ ਚੱਲੇਗੀ ਤਾਂ ਇਸ ਦੇ ਨਾਲ ਜਿੱਥੇ ਕ੍ਰਾਈਮ ਰੇਟ ਦੇ ਵਿੱਚ ਗਿਰਾਵਟ ਆਏਗੀ, ਉਸ ਦੇ ਨਾਲ ਪੁਲਿਸ ਕੋਲ ਵੀ ਜਿਹੜੀ ਹੈ ਇਨਫੋਰਮੇਸ਼ਨ ਆਉਂਦੀ ਹੈ ਤੇ ਬੈਟਰ ਕੋਆਰਡੀਨੇਸ਼ਨ ਜਿਹੜਾ ਹੈ ਇੱਕ ਜਿਹੜਾ ਹੈ ਵਧੀਆ ਸੁਸਾਇਟੀ ਦੇ ਨਿਰਮਾਣ ਲਈ ਜਿਹੜਾ ਹੈ ਉਹ ਇਹ ਵਧੀਆ ਪਹਿਲ ਜਿਹੜੀ ਹੈ ਐਫਰਟ ਹੋਏਗਾ।
ਸਿੱਖਿਆ ਦਾ ਦਾਨ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ ਔਰ ਇਸ ਨੂੰ ਸਿੱਖਿਆ ਦੇ ਇਸ ਮਾਡਲ ਨੂੰ ਸ਼ੁਰੂ ਕਰਨ ਦਾ ਕਿਵੇਂ ਮਨ 'ਚ ਵਿਚਾਰ ਹੈ ਔਰ ਇਹਦੇ ਆਊਟਕਮਸ ਕੀ ਨਿਕਲਣ?
ਦੇਖੋ ਜੀ, ਇਹ ਡਿਫਰੈਂਟ ਸੰਪਰਕ ਮੀਟਿੰਗਸ ਦੇ ਵਿੱਚ ਜਿਵੇਂ ਕਿ ਡੀਆਈ ਸਾਹਿਬ ਤੇ ਮੇਰੇ ਵੱਲੋਂ ਵੀ ਇਨ ਪਰਸਨ ਉਹ ਅਟੈਂਡ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਕਈ ਜਗ੍ਹਾ ਇਹ ਇਹ ਮਹਿਸੂਸ ਕੀਤਾ ਗਿਆ ਕਿਉਂਕਿ ਬਾਰਡਰ ਏਰੀਆ ਹੈ, ਉੱਥੇ ਟੀਚਰਸ ਦੀ ਬੜੀ ਕਮੀ ਹੈ, ਇਹ ਗੱਲ ਸਾਹਮਣੇ ਆਈ। ਸੋ ਕਿਉਂਕਿ ਉੱਥੇ ਟੀਚਰਸ ਦੀ ਕਮੀ ਹੈਗੀ ਹੈ, ਇਸ ਦੇ ਨਾਲ ਹੀ ਬੱਚੇ ਜਿਹੜਾ ਕੁਝ ਕਰਨਾ ਚਾਹੁੰਦੇ ਨੇ, ਕੋਈ ਅਫਸਰ ਬਣਨਾ ਚਾਹੁੰਦਾ ਹੈ, ਕੋਈ ਖੇਡ 'ਚ ਅੱਗੇ ਜਾਣਾ ਚਾਹੁੰਦਾ ਹੈ, ਉਹਨਾਂ ਨੂੰ ਜਿਹੜੀਆਂ ਹੈ ਗਾਈਡੈਂਸ ਜਿਹੜੀ ਹੈ ਉਹਦੀ ਬੜੀ ਵੱਡੀ ਕਮੀ ਇੱਥੇ ਦਿਖਦੀ ਨਜ਼ਰ ਆਈ ਹੈ ਜਿਹੜੀ ਹੈ। ਉਸ ਤੋਂ ਇਲਾਵਾ ਇੱਕ ਪਿੰਡ ਦੇ ਵਿੱਚ ਜਿਵੇਂ ਕ੍ਰਿਕਟ ਦਾ ਇੱਕ ਬਹੁਤ ਵਧੀਆ ਜਿਹੜਾ ਹੈ ਲੜਕਾ ਪੇਸ ਬੋਲਰ ਸੀਗਾ, ਜਦੋਂ ਉਹਦੇ ਨਾਲ ਗੱਲ ਕੀਤੀ ਤਾਂ ਇਹ ਗੱਲ ਸਮਝ ਦੇ ਵਿੱਚ ਆਈ ਕਿ ਇਹ ਬਹੁਤ ਵਧੀਆ ਪਲੇਅਰ ਹੈ, ਬਟ ਇਹਨੂੰ ਗਾਈਡੈਂਸ ਨਹੀਂ ਹੈ ਕਿ ਜਾਣਾ ਕਿੱਥੇ ਹੈ ਤੇ ਕਿਵੇਂ ਕੋਚਿੰਗ ਜਿਹੜੀ ਹੈ ਅਟੈਂਡ ਕਰਨੀ ਤੇ ਕਿਵੇਂ ਜਿਹੜਾ ਏਜ ਗਰੁੱਪ ਦੇ ਵਿੱਚ ਕਿਵੇਂ ਆਪਾਂ ਐਂਟਰੀ ਕਰਕੇ ਫਰਦਰ ਜਿਹੜਾ ਰਾਈਜ਼ ਕਰਨਾ। ਇਸੇ ਤਰੀਕੇ ਨਾਲ ਜਦੋਂ ਬੱਚਿਆਂ ਨਾਲ ਗੱਲ ਕੀਤੀ ਸਕੂਲਸ ਦੇ ਵਿੱਚ ਜਾ ਕੇ ਤਾਂ ਇਹ ਗੱਲ ਮਹਿਸੂਸ ਕੀਤੀ ਗਈ ਕਿ ਉਹਨਾਂ ਨੂੰ ਸਿਰਫ ਇਹ ਪਤਾ ਹੈ ਕਿ ਅਸੀਂ ਇਹ ਕਲਾਸ ਪਾਸ ਕਰ ਲੈਣੀ, ਉਸ ਤੋਂ ਬਾਅਦ ਕਿਹੜੇ ਅਸੀਂ ਜਿਹੜਾ ਹੈ ਜਿਹੜਾ ਹੈ ਏਰੀਆ ਚੁਣਨਾ ਹੈ ਜਿੱਥੇ ਅਸੀਂ ਪੜ੍ਹਨਾ ਹੈ, ਉਸ ਤੋਂ ਬਾਅਦ ਪੜ੍ਹ ਕੇ ਅਸੀਂ ਕਿਹੜੀ ਨੌਕਰੀ ਕਰਨੀ ਹੈ, ਅਸੀਂ ਬਿਜ਼ਨਸ ਕਰਨਾ ਹੈ ਜਾਂ ਕਿਸ ਤਰੀਕੇ ਨਾਲ ਅਸੀਂ ਜਿਹੜਾ ਲਾਈਫ ਦੇ ਵਿੱਚ ਆਪਣੀ ਜਿਹੜੀ ਲਾਈਵਲੀਹੁੱਡ ਜਿਹੜੀ ਹੈ ਅਰਨ ਕਰਨੀ ਹੈ, ਉਹਨਾਂ ਬਾਰੇ ਜਿਹੜੀ ਹੈ ਇਹ ਜਿਹੜੀ ਉਹ ਅਨਅਵੇਅਰ ਸੀਗੇ। ਸੋ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੋਏ ਇਹ ਗੱਲ ਮਹਿਸੂਸ ਕੀਤੀ ਗਈ ਕਿ ਇਸ ਤਰੀਕੇ ਦੇ ਜਿਹੜੇ ਐਫਰਟਸ ਨੇ ਅਸੀਂ ਸੰਪਰਕ ਟੂ ਦੇ ਵਿੱਚ ਸ਼ੁਰੂ ਕਰਾਂਗੇ। ਇਸ ਦੇ ਤਹਿਤ ਹੀ ਜਿਹੜਾ ਹੈਗਾ ਅਸੀਂ ਕੁਝ ਕੋਚਿੰਗ ਇੰਸਟੀਚਿਊਟਸ ਨੇ, ਅਸੀਂ ਉਹਨਾਂ ਨਾਲ ਰਾਬਤਾ ਕੀਤਾ ਹੈ, ਉਹ ਵੀ ਵਿਲਿੰਗ ਨੇ ਕਿਉਂਕਿ ਇੱਥੇ ਉਹਨਾਂ ਨੂੰ ਫੈਸਿਲਿਟੇਸ਼ਨ ਦੀ ਲੋੜ ਹੈ, ਜਿਹੜਾ ਅਸੀਂ ਇੱਕ ਫੈਸਿਲਿਟੇਟਰ ਦੇ ਤੌਰ ਤੇ ਪੰਜਾਬ ਪੁਲਿਸ, ਜ਼ਿਲ੍ਹਾ ਪੁਲਿਸ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਉਹਨਾਂ ਨੂੰ ਪ੍ਰੋਵਾਈਡ ਕਰੇਗੀ। ਬੱਚਿਆਂ ਨੂੰ, ਪੇਰੈਂਟਸ ਨੂੰ ਤੇ ਜਿਹੜੇ ਕੋਚਿੰਗ ਇੰਸਟੀਚਿਊਟਸ ਨੇ ਉਹ ਇੱਕੋ ਪਲੇਟਫਾਰਮ ਤੇ ਆਉਣਗੇ। ਅਸੀਂ ਉਹਨਾਂ ਨੂੰ ਫੈਸਿਲਿਟੇਟ ਕਰਕੇ ਜਿਹੜਾ ਹੈ ਫਰਦਰ ਜਿਹੜਾ ਹੈ ਸੰਪਰਕ ਟੂ ਦੇ ਵਿੱਚ ਅਸੀਂ ਇੱਕ ਵੱਡੀ ਜਿਹੜੀ ਹੈ ਉਹਨਾਂ ਨੂੰ ਸੈਮੀਨਾਰਸ ਕਰਵਾ ਕੇ ਜਿਹੜਾ ਹੈ ਇਸ ਜਿਹੜਾ ਸਾਡਾ ਇੱਕ ਟੀਚਾ ਹੈ ਅਸੀਂ ਉਹਨੂੰ ਪੂਰਾ ਕਰਾਂਗੇ।
ਸਰ, ਕਿਹੜੇ ਕਿਹੜੇ ਬੱਚੇ ਇਹਦੇ ਵਿੱਚ ਕੁਆਲੀਫਾਈ ਕਰ ਸਕਦੇ ਨੇ?
ਦੇਖੋ ਜੀ, ਜਿਹਨਾਂ ਬੱਚਿਆਂ ਦੇ ਕੋਈ ਡਿਗਰੀ ਚੱਲ ਰਹੀ ਹੈ ਤੇ ਉਹਨਾਂ ਨੂੰ ਲੱਗਦਾ ਕਿ ਅਸੀਂ U P S C, P C S ਦੀ, ਜਿਵੇਂ ਕਿ ਹੁਣ ਤਿੰਨ ਸੌ ਦੇ ਕਰੀਬਨ ਪੋਸਟਾਂ ਜਿਹੜੀਆਂ ਹੈ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ, ਉਹਦੇ ਵਿੱਚ ਕੰਪੀਟ ਕਰਨਾ ਚਾਹੁੰਦੇ ਨੇ ਤਾਂ ਗਾਈਡੈਂਸ ਨਹੀਂ ਹੈ, ਕੋਚਿੰਗ ਇੰਸਟੀਚਿਊਟਸ ਬਾਰੇ ਨਹੀਂ ਪਤਾ ਜਾਂ ਕਿਵੇਂ ਅਸੀਂ ਪੜ੍ਹਾਈ ਕਰਨੀ ਹੈ ਉਹਦੇ ਬਾਰੇ ਨਹੀਂ ਪਤਾ, ਉਹ ਸਾਰੀਆਂ ਜਿਹੜੀ ਚੀਜ਼ਾਂ ਜਿਹੜੀਆਂ ਹੈ ਅਸੀਂ ਉਹਨਾਂ ਨੂੰ ਉੱਥੇ ਸੈਮੀਨਾਰ ਦੇ ਥਰੂ ਜਿਹੜਾ ਹੈ ਅਸੀਂ ਉਹਨਾਂ ਨੂੰ ਦੱਸਾਂਗੇ।
ਇਸ ਕੰਮ ਦੇ ਵਿੱਚ ਲੱਖਾਂ ਰੁਪਈਏ ਲੋਕਾਂ ਕੋਲ ਲੈ ਲਿੱਤੇ ਜਾਂਦੇ ਨੇ, ਕਿ ਕੀ ਇਸ ਦਾ ਪੁਲਿਸ ਦਾ ਕੀ ਕ੍ਰਾਈਟੇਰੀਆ ਹੋਏਗਾ ਜੀ?
ਦੇਖੋ ਜੀ, ਇਹਦੇ ਵਿੱਚ ਸਾਡੇ ਵੱਲੋਂ ਬੜਾ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਜਿੱਥੇ ਕੋਈ ਫਾਈਨੈਂਸ਼ੀਅਲ ਅਸਿਸਟੈਂਸ ਦੀ ਲੋੜ ਹੈਗੀ ਹੈ, ਅਸੀਂ ਉਹਨੂੰ ਅਰੇਂਜ ਕਰਵਾ ਸਕਦੇ ਹਾਂ, ਕਿਉਂਕਿ ਸਾਡੇ ਕੋਲ ਕਾਫੀ ਐਨ ਜੀ ਓਜ਼ ਜਿਹੜੀਆਂ ਹੈ ਉਹਨਾਂ ਨੇ ਜਿਹੜਾ ਹੈ ਅਪਰੋਚ ਕੀਤਾ ਹੈ। ਅਸੀਂ ਇਹ ਸਾਰਾ ਜਿਹੜਾ ਨੈਟਵਰਕ ਹੈ ਐਨ ਜੀ ਓਜ਼ ਦਾ, ਕੋਚਿੰਗ ਇੰਸਟੀਚਿਊਟਸ ਦਾ ਅਤੇ ਜਿਹੜੇ ਬੱਚੇ ਨੇ, ਅਸੀਂ ਉਹਨਾਂ ਵਾਸਤੇ ਜਿਹੜਾ ਇੱਕ ਫੈਸਿਲਿਟੇਟਰ ਦੇ ਤੌਰ 'ਤੇ ਕੰਮ ਕਰਨਾ ਚਾਹੁੰਦੇ ਹਾਂ।
ਕਿੰਨੀ ਏਜ ਦੇ ਬੱਚੇ ਇਹਦੇ ਵਿੱਚ ਅ, ਜਿਹੜੇ ਕੁਆਲੀਫਾਈ ਕਰਨਗੇ?
ਦੇਖੋ ਜੀ, ਇਸ ਦੇ ਵਿੱਚ ਇਹ ਹੈ ਕਿ ਕੋਈ ਵੀ ਬੱਚਾ ਜਿਹੜਾ ਸਤਾਰਾਂ ਅਠਾਰਾਂ ਸਾਲ ਦਾ ਹੈ ਅਤੇ ਹੁਣ ਤੋਂ ਹੀ ਅਵੇਅਰ ਹੈ ਕਿ ਉਹ ਖੇਡਾਂ ਦੇ ਵਿੱਚ ਜਾਣਾ ਚਾਹੁੰਦਾ ਹੈ, ਜਾਂ ਕੋਈ ਪੜ੍ਹਾਈ ਵਾਲਾ ਬੱਚਾ ਜਿਹੜਾ ਜਿਹਨੇ ਡਿਗਰੀ ਕੰਪਲੀਟ ਕਰ ਲਈ ਹੈ ਜਾਂ ਅਜੇ ਡਿਗਰੀ ਦੇ ਸ਼ੁਰੂ ਕੀਤੀ ਹੈ ਅਤੇ ਫਰਦਰ ਦੋ ਤਿੰਨ ਸਾਲ 'ਚ ਤਿਆਰੀ ਕਰਨਾ ਚਾਹੁੰਦਾ, ਇਹ ਸਾਰੇ ਉਸ ਏਜ ਗਰੁੱਪ ਦੇ ਵਿੱਚ ਉਹ ਐਲੀਜੀਬਲ ਹੋਣਗੇ।
ਇੰਟਰਨਸ਼ਿਪ ਔਰ ਐਮਪੈਨਲਮੈਂਟ, ਬਹੁਤ ਸਾਰੀਆਂ ਚੀਜ਼ਾਂ ਗਵਰਨਮੈਂਟ ਦੀਆਂ ਆਈਆਂ, ਉਹ ਉਹਦੇ ਤੋਂ ਬੱਚੇ ਵਾਂਝੇ ਰਹਿ ਜਾਂਦੇ।
ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਜਿਵੇਂ ਇੱਕ I T I ਦਾ ਪਿੱਛੇ ਜੇ ਬੜਾ ਵਧੀਆ ਸਕੀਮ ਆਈ ਸੀ, ਜਿਹਦੇ ਵਿੱਚ ਬਾਰਡਰ ਏਰੀਆ ਦੇ ਬੱਚੇ ਤੀਹ ਦੇ ਕਰੀਬਨ ਜਿਹੜੇ ਹੈ ਅਸੀਂ ਉਹ ਆਈਡੈਂਟੀਫਾਈ ਕਰਨੇ ਸਨ ਅਤੇ ਉਹਨਾਂ ਨੂੰ ਵੱਖੋ ਵੱਖਰੇ ਜਿਹੜੇ ਕੋਰਸਸ ਦੇ ਵਿੱਚ ਜਿਹੜਾ ਹੈ ਸੀ ਪਾਈਡ ਦੇ ਨਾਲ ਮਿਲ ਕੇ ਜਿਹੜਾ ਅਸੀਂ ਉਹ ਕਰਨਾ ਸੀ। ਅਨਫੋਰਚੂਨੇਟਲੀ ਅਸੀਂ ਉਹਦੇ ਬਾਰੇ ਕਾਫੀ ਅਵੇਅਰਨੈਸ ਕੀਤੀ, ਪਰ ਉਹ ਬੱਚੇ ਉਨੇ ਜਿੰਨਾ ਸਾਡੀ ਜਿਹੜੇ ਹੈ ਉਹ ਬੱਚੇ ਜਿੰਨੇ ਚਾਹੁੰਦੇ ਸੀ, ਉਹਨਾਂ ਨੰਬਰ ਸਾਡੇ ਤੋਂ ਅਚੀਵ ਨਹੀਂ ਹੋਇਆ। ਤਾਂ ਬੇਸਿਕਲੀ ਉਹ ਸਾਡੇ ਜਿਹੜੀ ਅਸੀਂ ਜੋ ਅਸੀਂ ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਕੀਤੀ ਹੈ, ਇਹ ਗੱਲ ਸਾਹਮਣੇ ਆਈ ਕਿ ਉਹ ਉਹ ਬੱਚੇ ਜਿਹੜੇ ਸਨ ਉਹ ਬਿਲਕੁਲ ਹੀ ਅਵੇਅਰ ਹੀ ਨਹੀਂ ਸਨ ਕਿ I T I ਦੇ ਵਿੱਚ ਜਿਹੜਾ ਇਹ ਕੋਰਸ ਹੈ, ਉਸ ਦੇ ਕਰਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਨੌਕਰੀ ਮਿਲ ਸਕਦੀ ਹੈ, ਕਿਸੇ ਫੈਕਟਰੀ ਦੇ ਵਿੱਚ ਉਹ ਚੰਗੀ ਸਕਿਲਡ ਜਿਹੜੀ ਲੇਬਰ ਉਸ ਦੇ ਵਿੱਚ ਉਹ ਜੁਆਇਨ ਕਰ ਸਕਦੇ ਹੈ ਅਤੇ ਚੰਗਾ ਜਿਹੜਾ ਹੈ ਸੈਲਰੀ ਜਿਹੜੀ ਉਹਨਾਂ ਨੂੰ ਮਿਲ ਸਕਦੀ ਹੈ।
ਤੁਸੀਂ ਮੰਨਦੇ ਹੋ ਕਿ ਜੌਬਸ ਵੀ ਪ੍ਰੋਵਾਈਡ ਇਹਦੇ ਨਾਲ ਵਧਣਗੀਆਂ ਔਰ ਪੁਲਿਸ ਜੌਬ ਵੀ ਪ੍ਰੋਵਾਈਡ ਕਰਾ ਦੇਗੀ ਇੱਕ ਤਰੀਕੇ ਦੀ?
ਦੇਖੋ ਜੀ, ਜਦੋਂ ਇੱਥੋਂ ਬਾਰਡਰ ਬੈਲਟ 'ਚੋਂ ਜਿਹੜੇ ਜਿਹੜੇ ਇੱਕ ਵਧੀਆ ਮਿਹਨਤੀ ਬੱਚੇ ਨੇ, ਜਦੋਂ ਉਹ ਇਸ ਤਰੀਕੇ ਦੀ ਗਾਈਡੈਂਸ ਲੈ ਲੈਣਗੇ ਅਤੇ ਉਹਨਾਂ ਨੂੰ ਪ੍ਰੋਪਰ ਜਿਹੜਾ ਚੈਨਲਾਈਜ਼ ਕਰ ਦਾਂਗੇ, ਅਤੇ ਮੈਨੂੰ ਇਹ ਉਮੀਦ ਹੈ ਕਿ ਉਹ ਜੋਬਸ ਦੇ ਵਿੱਚ ਵੀ ਉਹਨਾਂ ਦੀ ਭਾਗੀਦਾਰੀ ਵਧੇਗੀ ਅਤੇ ਪਲੱਸ ਜਿਹੜਾ ਹੈ ਅੱਗੇ ਫਰਦਰ ਉਹ ਐਜੂਕੇਸ਼ਨ ਅਤੇ ਆਪਣੇ ਭਵਿੱਖ ਲਈ ਵੀ ਜਿਹੜਾ ਜ਼ਿਆਦਾ ਸੁਚੇਤ ਹੋ ਜਾਣਗੇ।
ਕਿਆ ਪੰਜਾਬ ਦੇ, ਖਾਸ ਕਰਕੇ ਤੁਸੀਂ ਇੱਕ ਪੁਲਿਸ ਅਫਸਰ ਹੋ, ਤੁਸੀਂ ਬਹੁਤ ਸਾਰੇ ਏਰੀਆ ਜਾਂਦੇ ਹੋ, ਕਿੰਨਾ ਕੁ ਟੈਲੈਂਟ ਬੱਚਿਆਂ 'ਚ ਸਮਝਦੇ ਹੋ?
ਜੀ ਬਿਲਕੁਲ ਜੀ, ਇਸ ਬਾਰਡਰ ਏਰੀਆ ਦੇ ਵਿੱਚ ਖਾਸ ਤੌਰ 'ਤੇ ਜ਼ਿਆਦਾ ਟੈਲੈਂਟਡ ਬੱਚੇ ਮੈਨੂੰ ਲੱਗਦਾ ਹੈਗੇ ਨੇ।
ਐਜ਼ ਏ ਪੁਲਿਸ ਅਫਸਰ, ਕਿਉਂਕਿ ਤੁਸੀਂ ਪੂਰੇ ਪੰਜਾਬ 'ਚ ਰਹੇ।
ਬਿਲਕੁਲ ਜੀ ਬਿਲਕੁਲ, ਜਿਵੇਂ ਤੁਹਾਨੂੰ ਦੱਸਿਆ ਹੈ ਕਿ ਬਹੁਤ ਵਧੀਆ ਐਥਲੀਟਸ ਨੂੰ ਮੈਂ ਇੱਥੇ ਮਿਲਿਆ, ਕ੍ਰਿਕਟਰਸ ਜਿਹੜੇ ਬੱਚੇ ਹੈ ਉਹਨਾਂ ਨੂੰ ਮਿਲਿਆ ਅਤੇ ਪੜ੍ਹਾਈ ਦੇ ਵਿੱਚ ਵੀ ਕਾਫੀ ਲੜਕੀਆਂ ਬੜੀਆਂ ਇੱਥੇ ਜਿਹੜੀ ਹੈ ਅੱਗੇ ਆਈਆਂ ਨੇ ਅਤੇ ਉਹਨਾਂ ਸਾਰੇ ਬੱਚਿਆਂ ਨੂੰ ਮਿਲ ਕੇ ਜੋ ਹੈ ਇਹ ਇਹ ਜਿਹੜੀ ਜਿਹੜਾ ਅਸੀਂ ਇਹ ਪਲਾਨ ਕਰ ਰਹੇ ਹਾਂ, ਇਹ ਫਰਦਰ ਜਿਹੜਾ ਤੁਸੀਂ ਦੇਖੋਗੇ ਅਸੀਂ ਇਹਨੂੰ ਇੰਪਲੀਮੈਂਟ ਕਰਨ ਜਾ ਰਹੇ ਹਾਂ।
ਅ, ਲੱਗਦਾ ਬਹੁਤ ਵਧੀਆ, ਪਰ ਮੁਸ਼ਕਿਲ ਵੀ ਬਹੁਤ ਹੋ ਸਕਦੀ।
ਜੀ ਬਿਲਕੁਲ, ਬਹੁਤ ਜ਼ਿਆਦਾ ਚੈਲੰਜਸ ਇਹਦੇ ਵਿੱਚ ਆਉਂਦੇ ਨੇ, ਕਿਉਂਕਿ ਬੱਚੇ ਆ, ਉਹਨਾਂ ਨੂੰ ਮੋਟੀਵੇਟ ਕਰਨਾ, ਪੇਰੈਂਟਸ ਨੂੰ ਮੋਟੀਵੇਟ ਕਰਨਾ ਅਤੇ ਉਹਨਾਂ ਦੇ ਪਿੰਡਾਂ ਦੇ ਵਿੱਚ, ਕਿਉਂਕਿ ਕਈ ਵਾਰ ਇੱਦਾਂ ਦਾ ਮਾਹੌਲ ਹੁੰਦਾ ਕਿ ਜਿਵੇਂ ਲੜਕੀਆਂ ਦਾ ਕਾਫੀ ਜਗ੍ਹਾ ਅਸੀਂ ਚੈੱਕ ਕੀਤਾ ਹੈ, ਜਿਵੇਂ ਸਾਡੇ ਸਾਹਮਣੇ ਆਈ ਕਿ ਉਹ ਬਹੁਤ ਕੁਝ ਕਰਨਾ ਚਾਹੁੰਦੀਆਂ, ਬਟ ਉਹ ਜਦੋਂ ਪਿੰਡ ਤੋਂ ਬਾਹਰ ਜਾਣਾ, ਇੱਕ ਟਰਾਂਸਪੋਰਟੇਸ਼ਨ ਅਤੇ ਉਹ ਜਿਹੜਾ ਸਿਕਿਉਰਿਟੀ ਦੇ ਕਾਫੀ ਇਸ਼ੂਜ਼ ਬੱਚੇ ਪੇਰੈਂਟਸ ਨੇ ਸਾਡੇ ਸਾਹਮਣੇ ਜਿਹੜੇ ਉਹ ਦੱਸੇ ਨੇ, ਬਟ ਇਹ ਸਾਰਿਆਂ ਨੂੰ ਅਸੀਂ ਉਹਨਾਂ ਨੂੰ ਅਸ਼ੋਰ ਕੀਤਾ ਹੈ ਕਿ ਪੁਲਿਸ ਜਿਹੜਾ ਹੈ ਤੇ ਸਾਰਾ ਸਾਡਾ ਜਿਹੜਾ ਵਿਭਾਗ ਜਿਹੜਾ ਹੈ ਤੁਹਾਡੇ ਨਾਲ ਹੈ। ਅਸੀਂ ਇਹਨਾਂ ਸਾਰੇ ਚੀਜ਼ਾਂ ਨੂੰ ਜਿਹੜਾ ਓਵਰਕਮ ਕਰਕੇ ਚੈਲੰਜਸ ਨੂੰ ਅਸੀਂ ਵਧੀਆ ਕਰਾਂਗੇ।
ਸਕਿੱਲ ਜੌਬਸ ਵੀ ਜਿਹੜੀਆਂ ਹੁੰਦੀਆਂ ਗਵਰਨਮੈਂਟ ਆਫ ਇੰਡੀਆ ਦੀਆਂ, ਕੋਈ ਸਕੀਮਸ ਹੁੰਦੀਆਂ, ਉਹਨੂੰ ਵੀ ਪ੍ਰੋਵਾਈਡ ਕਰਾਇਆ ਜਾ?
ਜੀ ਬਿਲਕੁਲ ਜੀ, U P S C, S S C, even P C S ਦੀ ਹੋ ਗਿਆ, ਐਸ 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 ਦੀ, ਬੜੇ ਐਗਜ਼ਾਮਸ ਨੇ ਜਿਹਦੇ ਵਿੱਚ ਬੱਚੇ ਕੁਆਲੀਫਾਈ ਕਰ ਸਕਦੇ ਨੇ। ਸੋ ਇਹਨਾਂ ਸਰਕਾਰੀ ਨੌਕਰੀਆਂ ਦੇ ਵਿੱਚ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਭਾਗੀਦਾਰੀ ਜਿਹੜੀ ਹੈ ਉਹ ਹੋ ਸਕਦੀ ਹੈ, ਬਸ਼ਰਤੇ ਜੇ ਉਹਨਾਂ ਨੂੰ ਫੈਸਿਲਿਟੇਟ ਕਰਕੇ ਉਹਨਾਂ ਨੂੰ ਵਧੀਆ ਰਾਹ ਪਾ ਕੇ ਕਰੀਅਰ ਕਾਉਂਸਲਿੰਗ ਤੇ ਗਾਈਡੈਂਸ ਉਹਨਾਂ ਨੂੰ ਪ੍ਰੋਪਰ ਮਿਲ ਜਾਏ।
ਇੱਕ ਪਾਸੇ ਪੁਲਿਸਿੰਗ, ਦੂਸਰੇ ਪਾਸੇ ਇੱਕ ਨੋਬਲ ਕਾਜ਼, ਕਿੰਨਾ ਕੁ ਅ, ਦੋਨੋਂ ਪੈਰਲਲ ਲਾਈਨਸ ਨੇ ਜੀ?
ਦੇਖੋ ਜੀ, ਕਮਿਊਨਿਟੀ ਪੁਲਿਸਿੰਗ ਦੇ ਜੇ ਅਸੀਂ ਗੱਲ ਕਰੀਏ ਤਾਂ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਵੀ ਇੱਕ ਬਹੁਤ ਵੱਡਾ ਇਹਦਾ ਇੱਕ ਜਿਹੜਾ ਹੈਗਾ ਭਾਗ ਨਜ਼ਰ ਆਉਂਦਾ, ਕਿਉਂਕਿ ਕਮਿਊਨਿਟੀ ਪੁਲਿਸਿੰਗ ਦੇ ਵਿੱਚ ਇਹ ਹੁੰਦਾ ਹੈ ਕਿ ਪੁਲਿਸ ਦੀ ਜਿਹੜੀ ਜਿਹੜੀ ਨਫਰੀ ਹੈ, ਕਿਉਂਕਿ ਉਹ ਹਮੇਸ਼ਾ ਉਹ ਲਿਮਿਟਿਡ ਹੁੰਦੀ ਹੈ, ਤੇ ਕਿਤੇ ਨਾ ਕਿਤੇ ਪਬਲਿਕ ਪੁਲਿਸ ਜਦੋਂ ਅਸੀਂ ਪਾਰਟਨਰਸ਼ਿਪ ਕਰ ਲੈਂਦੇ ਹਾਂ, ਉਸ ਤੋਂ ਬਾਅਦ ਜਿਹੜੀ ਕਮਿਊਨਿਟੀ ਜਿਹੜੀ ਸਾਨੂੰ ਹੈਲਪ ਕਰਦੀ ਹੈ, ਤੇ ਉਸ ਦੇ ਨਾਲ ਹੀ ਇਹ ਜਿਹੜੀ ਜਿਹੜੀ ਇੱਕ ਸਿਵਲ ਸੁਸਾਇਟੀ ਦੇ ਵਿੱਚ ਇਹ ਜਿਹੜੀ ਚੀਜ਼ਾਂ ਹੈਗੀਆਂ, ਜਦੋਂ ਪੁਲਿਸ ਨੂੰ ਸਪੋਰਟ ਕਰਦੀਆਂ ਨੇ ਤੇ ਪੁਲਿਸ ਦੇ ਕੰਮ 'ਚ ਵੀ ਐਫੀਸ਼ੀਐਂਸੀ ਆਉਂਦੀ ਹੈ ਤੇ ਨਾਲ ਹੀ ਜਿਹੜਾ ਕ੍ਰਾਈਮ ਰੇਟ ਡਿੱਗਦਾ ਹੈ ਤੇ ਇੱਕ ਨਰੋਆ ਜਿਹੜਾ ਸਮਾਜ ਹੈ ਉਹਦੀ ਵੀ ਬਣਤਰ 'ਚ ਇਹ ਸਹਾਈ ਹੁੰਦਾ ਹੈ।
ਆਖਰੀ ਸਵਾਲ ਹੈ, ਕਿੱਥੇ ਬੱਚੇ ਕੰਟੈਕਟ ਕਰ ਸਕਦੇ ਨੇ? ਕਿਉਂਕਿ ਜਿਹੜੇ ਵੀਡੀਓਜ਼ ਦੇਖ ਰਹੇ ਨੇ, ਬਹੁਤ ਸਾਰੇ ਐਡਰੈਸ ਵੀ ਮੰਗਦੇ ਹੋਣ।
ਬਿਲਕੁਲ ਜੀ, ਮੈਂ ਉਹਨਾਂ ਨੂੰ ਨੰਬਰ ਆਪਣਾ ਵੀ ਜਾਰੀ ਜਾਰੀ ਕੀਤਾ, ਉਹ ਮੈਨੂੰ ਇਸ ਨੰਬਰ 'ਤੇ ਮੈਸੇਜ ਕਰ ਸਕਦੇ ਆ, nine zero five six four seven three one eight seven, ਇਸ ਦੇ ਨੰਬਰ 'ਤੇ ਉਹ ਕੰਟੈਕਟ ਕਰ ਸਕਦੇ ਆ। ਅਸੀਂ ਜਿਹੜਾ ਬੜੇ ਇਹਨੂੰ ਇਲੈਬੋਰੇਟ ਢੰਗ ਦੇ ਨਾਲ ਕਰਾਂਗੇ, ਇਹ ਇਹਨੂੰ ਥੋੜ੍ਹਾ ਲੌਂਗ ਟਰਮ ਅਸੀਂ ਇਹਨੂੰ ਜਿਹੜਾ ਹੈ ਪ੍ਰੋਜੈਕਟ ਨੂੰ ਲੈ ਕੇ ਜਾਵਾਂਗੇ।
ਸ਼ੁਕਰੀਆ। ਤਾਂ ਇਹ ਸਨ ਐਸਐਸਪੀ ਅੰਮ੍ਰਿਤਸਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਔਰ ਇਹ ਇੱਕ ਨਵੀਂ ਚੀਜ਼ ਹੈ। ਅੱਜ ਤੱਕ ਬੱਚਿਆਂ ਦੇ ਕਰੀਅਰ ਬਾਰੇ ਅਕਸਰ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਬੱਚਾ ਕਰੀਅਰ ਕਿਵੇਂ ਬਣਾਏਗਾ, ਲੇਕਿਨ ਹੁਣ ਪੰਜਾਬ ਪੁਲਿਸ ਬੱਚਿਆਂ ਦਾ ਕਰੀਅਰ ਬਣਾਏਗੀ, ਸਰਕਾਰੀ ਨੌਕਰੀ ਦੇ ਵਿੱਚ ਭਾਗੀਦਾਰੀ ਕਰੇਗੀ ਔਰ ਇਹਦੇ ਵਾਸਤੇ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ ਔਰ ਇਸ ਕੰਮ ਨੂੰ ਸ਼ੁਰੂਆਤ ਕਰਨ ਜਾ ਰਹੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ। ਤਾਂ ਨੰਬਰ ਵੀ ਜਾਰੀ ਕੀਤਾ ਗਿਆ ਹੈ। ਤੁਸੀਂ ਵੀ ਅਗਰ ਆਪਣੇ ਬੱਚੇ ਨੂੰ ਇੱਕ ਸਫਲ, ਇੱਕ ਅੱਛਾ ਸਰਕਾਰੀ ਨੌਕਰੀ ਜਾਂ ਹੋਰ ਸਿਵਲ ਸਰਵਿਸਿਜ਼ 'ਚ ਭੇਜਣਾ ਚਾਹੁੰਦੇ ਹੋ, ਤਾਂ ਜ਼ਰੂਰ ਤੁਹਾਡੇ ਵਾਸਤੇ ਸੁਨਹਿਰਾ ਮੌਕਾ ਹੈ ਔਰ ਲੱਖਾਂ ਰੁਪਏ ਦੀ ਜਿਹੜੀ ਲੁੱਟ ਹੁੰਦੀ ਹੈ, ਉਸ ਤੋਂ ਵੀ ਤੁਸੀਂ ਬਚ ਸਕਦੇ ਹੋ ਤੇ ਚੰਗੇ ਪੱਧਰ ਤੇ ਤੁਸੀਂ ਆਪਣਾ ਕਰੀਅਰ ਬਣਾ ਸਕਦੇ ਹੋ। ਤਾਂ ਪੰਜਾਬ ਪੁਲਿਸ ਦਾ ਇੱਕ ਨਵਾਂ ਉਪਰਾਲਾ ਹੈ। ਉਮੀਦ ਕਰਦੇ ਹਾਂ ਕਿ ਨੌਜਵਾਨਾਂ ਨੂੰ ਇਹਦੇ ਨਾਲ ਬਹੁਤ ਫਾਇਦਾ ਮਿਲੇਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.